ਖਬਰ ਰਾਹਤ ਵਾਲੀ ਮੈਨੂੰ ਵੀ ਲੱਗੀ ਤੇ ਸਾਰੇ ਹਿੰਦੁਸਤਾਨੀਆਂ ਨੂੰ ਲੱਗਣੀ ਹੈ, ਕਿਉਂਕਿ ਹਿੰਦੁਸਤਾਨ ਦੇ ਵਿੱਚ ਸੱਤਰ ਪਚੱਤਰ ਪਰਸੈਂਟ ਲੋਕ ਇਹੋ ਜਿਹੇ ਹੈ ਜਿਨ੍ਹਾਂ ਦੀ ਕਹਿੰਦੇ ਵੀ ਤੋਂਦ ਛਾਤੀ ਤੋਂ ਅੱਗੇ ਵਧੀ ਹੋਈ ਹੈ ਤੇ ਸਭ ਇਹ ਚਾਹੁੰਦੇ ਆ ਵੀ ਯਾਰ ਢਿੱਡ ਤਾਂ ਪਿੱਛੇ ਨੂੰ ਹੋ ਜੇ, ਪਰ ਖਾਣਾ ਪੀਣਾ ਸਾਡਾ ਜਿਹੜਾ ਉਹ ਰਸਮਈ ਚੀਜ਼ਾਂ ਅਸੀਂ ਨਾ ਛੱਡੀਏ। ਮੈਂ ਸੁਣਿਆ ਕਿ ਮਿੰਟੂ ਜੀ ਅੱਜ ਕੋਈ ਇਦਾਂ ਦੀ ਖਬਰ ਸੁਣਾਉਣਗੇ, ਕੋਈ ਇਦਾਂ ਦੀ ਗੱਲ ਦੱਸਣਗੇ ਕਿ ਭਾਈ ਤੁਸੀਂ ਖਾਓ ਪੀਓ ਵੀ ਰੱਜ ਕੇ, ਸੌਵੋ ਵੀ ਰੱਜ ਕੇ, ਜ਼ੋਰ ਜ਼ੋਰ ਵੀ ਨਹੀਂ ਲਾਉਣ ਦੀ ਲੋੜ ਤੇ ਭਾਰ ਭੂਰ ਤੁਹਾਡਾ ਅਸੀਂ ਘਟਾ ਦਾਂਗੇ।
ਦੇਖੋ, ਗੱਲ ਇਹ ਆ ਕਿ ਸਵੇਰ ਦੀ ਇਹ ਖਬਰ ਆਈ ਆ ਕਿ ਇੱਕ ਟੀਕਾ ਆ ਗਿਆ ਜੀ ਮਾਰਕੀਟ ਦੇ ਵਿੱਚ, ਅਮਰੀਕਨ ਕੰਪਨੀ ਨੇ ਬਣਾਇਆ ਤੇ ਉਸ ਟੀਕੇ ਦਾ ਨਾਮ ਪੁੱਠਾ ਜਿਹਾ ਹੀ ਆ, ਮੈਂ ਉਹ ਇਸ ਕਰਕੇ ਪੜ੍ਹ ਕੇ ਹੀ ਦੱਸ ਦਿੰਦਾ ਤਾਂ ਕਿ ਗਲਤ ਨਾ ਹੋਵੇ।
ਜੀ। ਹੂੰ ਜੀ।
ਮਾਊਜ਼ਰ ਕੁਛ ਐਸਾ ਨਾ, ਮਾਊਜ਼ਰ ਨਹੀਂ, ਹਾਂਜੀ ਮਾਊਜ਼ਰ।
ਮਾਊਜ਼ਰ ਨਹੀਂ ਜੀ।
ਤਾਂ ਗੱਲ ਇਹ ਆ ਕਿ ਇਹ ਇੱਕ ਟੀਕਾ ਹੈ ਜਿਹੜਾ ਕਹਿੰਦੇ ਆ ਕਿ ਬਾਈ ਜਿਹਦੇ ਨਾਲ ਟਾਈਪ ਟੂ ਡਾਇਬਟੀਜ਼ ਦੇ ਟ੍ਰੀਟਮੈਂਟ ਦੇ ਵਿੱਚ ਜੋ ਇਸਤੇਮਾਲ ਕੀਤਾ ਜਾਂਦਾ, ਤੇ ਇਹਨਾਂ ਦਾ ਅੰਦਾਜ਼ਾ ਜਿਹੜੇ ਇਹ ਲਿਆ ਰਹੇ ਆ ਕਿ ਬਹੱਤਰ ਹਫ਼ਤਿਆਂ ਦੇ ਵਿੱਚ ਮੋਟਾਪੇ ਨੂੰ ਵੀਹ ਫੀਸਦ ਤੱਕ ਇਹ ਘੱਟ ਕਰ ਦੇਗਾ।
ਜੀ।
ਮਤਲਬ ਕਿ ਜਿਵੇਂ ਇਨਸਾਨ ਦੇ ਸਰੀਰ ਦੇ ਵਿੱਚ ਦੋ ਹਾਰਮੋਨ ਹੁੰਦੇ ਆ, ਫੋਰਗਟ ਤੇ ਹਿੰਡਗਟ, ਤੇ ਉਹ ਕਹਿੰਦੇ ਆ ਕਿ ਇਹ ਸਰੀਰ ਦੀ ਜਿਹੜੀ ਵਧੇਰੇ ਸ਼ੂਗਰ ਆ ਉਹਨੂੰ ਸਾੜ ਦੇਵੇਗਾ, ਉਹਦਾ ਲੈਵਲ ਘਟਾ ਦੇਵੇਗਾ ਤੇ ਇਸ ਪ੍ਰੋਸੈਸ ਦੇ ਨਾਲ ਜਿਹੜਾ ਵਜਨ ਹੈ ਤੁਹਾਡਾ ਕੰਟਰੋਲ ਹੋ ਜਾਏਗਾ।
ਜੀ।
ਇਸ ਹਾਰਮੋਨ ਨੂੰ ਹਾਰਮੋਨ ਨੂੰ ਜੀ ਐਲ ਪੀ ਵਨ ਵੀ ਕਿਹਾ ਜਾਂਦਾ ਹੈ।
ਜੀ।
ਅੱਛਾ, ਯਾਨੀ ਕਹਿਣ ਦਾ ਮਤਲਬ ਇਹ ਆ ਕਿ ਕੁਛ ਨਹੀਂ ਕਰਨਾ ਤੁਸੀਂ। ਇਹ ਜੋ ਗੱਲ ਕਹਿ ਰਹੇ ਆ ਵੀ ਸਿੰਪਲ ਆ, ਜਿਵੇਂ ਕੱਲ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਨਹੀਂ, ਉਹ ਤੁਸੀਂ ਸੁਣਿਆ, ਉਹ ਕਹਿ ਰਹੇ ਸੀ ਦਿੱਲੀ ਦੇ ਵਿੱਚ ਜਾ ਕੇ, ਕਹਿੰਦੇ ਕਿ ਸਾਡਾ ਜਿਹੜਾ ਪ੍ਰਧਾਨ ਆ, ਮਤਲਬ ਕਿ ਕਨਵੀਨਰ ਹੈ ਜਿਹੜਾ, ਉਹ ਉਹਨੂੰ ਤੇ ਬਈ ਟੀਕੇ ਲਾਉਣੇ ਪੈਂਦੇ ਧੁੰਨੀ 'ਚ, ਤੇ ਟੀਕੇ ਵੀ ਕਹਿੰਦੇ ਕਿ ਅਸੀਂ ਮਹਿੰਦੀ ਲਾ ਕੇ
ਜੀ ਹਾਂ ਬਿਲਕੁਲ, ਹੂੰ ਮਹਿੰਦੀ ਲਾ ਕੇ
ਤੈਨੂੰ ਦਿਲ ਦੇ ਖੂਨ ਦੀ ਮਹਿੰਦੀ ਦਿੰਦੇ ਤਲੀਆਂ ਉੱਤੇ ਲਾਉਣ ਨੂੰ।
ਤੇ ਪੇਟ ਤੇ ਲਾਉਣ ਦੀ ਗੱਲ ਆਈ ਪਈ ਇੱਥੇ ਤਾਂ ਹੈ।
ਹਾਂਜੀ, ਉਹ ਕਹਿੰਦੇ ਕਿ ਮਹਿੰਦੀ ਲਾ ਕੇ, ਟਿੱਕੇ ਲਾ ਕੇ ਤੇ ਫਿਰ ਉਹ ਟੀਕੇ ਠੋਕੀ ਦੇ।
ਹੂੰ ਫਿਰ ਟੀਕਾ ਲਾਉਣਾ ਪੈਂਦਾ
ਇੰਨਾ ਬੁਰਾ ਹਾਲ ਆ ਕਿ ਧੁੰਨੀ ਵਿੰਨੀ ਪਈ ਆ, ਤੁਸੀਂ ਤਰਸ ਹੀ ਨਹੀਂ ਕਰਦੇ।
ਜੀ।
ਤਾਂ ਮਤਲਬ ਕਿ ਇਸੇ ਤਰ੍ਹਾਂ ਹੀ ਇਹ ਵੀ ਆ ਕਿ ਇਹ ਟੀਕਾ ਕਹਿੰਦੇ ਆ ਜੀ ਆ ਜਾਣਾ ਇੰਡੀਆ ਦੇ ਬਾਜ਼ਾਰ 'ਚ, ਤੁਸੀਂ ਇਹਨੂੰ ਇਸਤੇਮਾਲ ਕਰੋ ਤੇ ਉਸ ਤੋਂ ਬਾਅਦ ਇਹ ਤੁਹਾਡੀ ਸਮੱਸਿਆ ਜਿਹੜੀ ਆ, ਜਿੱਦਾਂ ਕਹਿ ਲਓ ਕਿ ਅੱਗੇ ਕੁਝ ਲੋਕ ਸਰਜਰੀ ਕਰਵਾਉਂਦੇ ਆ, ਤਾਂ ਇਸ ਤਰ੍ਹਾਂ ਤੁਹਾਨੂੰ ਸਰਜਰੀ ਕਰਵਾਉਣ ਦੀ ਜ਼ਰੂਰਤ ਨਹੀਂ ਹੈ।
ਹੂੰ ਜੀ,
ਇਹ ਜਿਹੜਾ ਮਾਉਂਜ਼ਾਰੋ ਮਾਉਂਜ਼ਾਰੋ ਮੈਂ ਮਾਉਂਜ਼ਰ ਕਹਤਾ ਸੀ, ਮਾਉਂਜ਼ਾਰੋ ਹੈ।
ਜੀ ਜੀ।
ਤਾਂ ਇਹ ਕਹਿੰਦੇ ਆ ਕਿ ਪੰਦਰਾਂ ਸੌ ਇਹਦੀ ਕੀਮਤ ਹੋਊਗੀ, ਠੀਕ ਹੈ ਜੀ, ਯਾਨੀ ਹਰ ਮਹੀਨੇ ਨੌ ਹਜ਼ਾਰ ਤੇ ਸਾਲ ਦਾ ਇੱਕ ਲੱਖ ਅੱਠ ਹਜ਼ਾਰ ਰੁਪਈਆ ਖਰਚਾ ਹੋਣਾ ਹੈ। ਤੇ ਤੁਸੀਂ ਬਈ ਨਜ਼ਾਰੇ ਨਾਲ ਕਹਿ ਲਓ ਕਿ ਬਚਤ ਵੀ ਕਰ ਸਕਦੇ ਹੋ, ਕਿਉਂਕਿ ਜਿਹੜੀ ਉਹ ਉਹਨੂੰ ਬੋਲਦੇ ਆ ਕਿ ਬਾਇਓਮੈਟ੍ਰਿਕ ਸਰਜਰੀ ਹੁੰਦੀ ਹੈ ਸ਼ਾਇਦ, ਜਿਹੜੀ ਇਹ ਵੇਟ ਘਟਾਉਣ ਵਾਲੀ ਹੁੰਦੀ ਆ, ਕਹਿੰਦੇ ਕਿ ਉਹਦੇ ਤੇ ਤੁਹਾਨੂੰ ਜਾਣ ਦੀ ਜ਼ਰੂਰਤ ਹੀ ਨਹੀਂ, ਟੀਕਾ ਠੁਕਵਾਓ ਤੇ ਬਸ ਐ ਆਪਣਾ ਵਜਨ ਘਟਾ ਲਓ।
ਅੱਧਿਆਂ ਦੀ ਤੋਂਦ ਤਾਂ ਹੁਣੇ ਘਟ ਜਾਣੀ ਜਦੋਂ ਪੈਸੇ ਵੇਖ ਲਏ ਜੀ। ਹੂੰ
ਤੇ ਦੂਜੀ ਗੱਲ, ਅੱਛਾ ਇੱਕ ਚੀਜ਼ ਹੋਰ, ਜੇ ਜੇ ਤੁਹਾਡੇ ਕੋਲ ਪੈਸੇ ਕਿਸੇ ਇਸ ਰਾਹ ਪੈ ਜਾਵੋ ਕਿ ਬਾਈ Mounjaro ਲਾ ਲੈਣਾ ਬਰਗਰ ਖਾਈ ਜਾਣੇ ਆ, ਪੀਜ਼ੇ ਖਾਈ ਜਾਣੇ, ਰਜਾਈ 'ਚ ਵੜੇ ਰਹਿਣਾ।
ਜੀ। ਹੂੰ।
ਤਾਂ ਗੱਲ ਇਹ ਆ ਕਿ ਇਹ ਇੱਕ ਵਾਰੀ ਲੱਗਣਾ ਸ਼ੁਰੂ ਹੋ ਗਿਆ, ਇਹ ਸਾਰੀ ਜ਼ਿੰਦਗੀ ਐਂ ਚੱਲੇਗਾ। ਤੇ ਦੂਜੀ ਗੱਲ ਇਹ ਆ ਕਿ ਹਾਂਜੀ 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 ਦੂਜੀ ਗੱਲ ਇਹ ਆ ਕਿ ਜੇ ਛੱਡੋਗੇ ਫਿਰ ਉਸੇ ਥਾਂ ਤੇ
ਲਓ ਦੱਸੋ, ਇਹ ਕਈ ਦੋਸਤਾਂ ਦੇ ਸਵਾਲ ਵੀ ਸੀਗੇ, ਤੁਸੀਂ ਜਵਾਬ ਦੇ ਦਿੱਤਾ ਨਾਲ ਹੀ। ਫਿਰ ਜਿਹੜੇ ਪਹਿਲਾਂ ਨੇ ਬਰਗਰ ਇੰਨੇ ਸਾਲਾਂ ਲੁਕੋਏ ਹੋਣਗੇ, ਬਾਹਰ ਨਿਕਲ ਜਾਣੇ ਆ, ਫਿਰ ਉਹ ਇਕੱਠੇ ਹੋ ਕੇ ਬਾਹਰ ਆ ਜਾਣ।
ਉਹ ਫਿਰ ਫਿਰ ਫੁੱਟ ਪੈਣੇ ਆ, ਫਿਰ ਫੁੱਟ ਪੈਣੇ ਆ। ਸੋ ਇਸ ਕਰਕੇ ਮੈਂ ਤੇ ਇੱਕ ਗੱਲ ਕਹੂੰਗਾ, ਦਫਾ ਕਰੋ ਇਹ ਇਹ ਜਿਹੜਾ ਡਰੱਗ ਮਾਫੀਆ ਨਾ, ਇਹਦੇ ਚੁੰਗਲ ਚੋਂ ਨਿਕਲੋ।
ਬਿਲਕੁਲ
ਇਹ ਡਰੱਗ ਮਾਫੀਆ ਇਹ ਇਹਨਾਂ ਦਾ ਤਾਂ ਇਹ ਹਿਸਾਬ ਕਿਤਾਬ ਹੈ। ਹੁਣ ਤਾਂ ਇਹਨਾਂ ਤੇ ਫਿਲਮਾਂ ਬਣਨੀਆਂ ਸਟਾਰਟ ਹੋ ਗਈਆਂ, ਇਹ ਕੋਈ ਨਾ ਕੋਈ ਪੰਗਾ ਲੈ ਆਉਂਦੇ ਆ।
ਜੀ।
ਹੁਣ ਮੈਂ ਸੁਣ ਰਿਹਾ ਸੀਗਾ ਕਿ ਏਡਸ ਦੀ ਵੀ ਵੈਕਸੀਨ ਆ ਰਹੀ ਆ, ਤਾਂ ਤੁਸੀਂ ਸੋਚ ਕੇ ਦੇਖੋ ਕਿ ਉਹ ਕਿੰਨਾ ਕਿੰਨਾ ਵੱਡਾ ਨਾਵਾਂ, ਕਿੰਨਾ ਵੱਡਾ ਸਰਮਾਇਆ ਜਿਹੜਾ ਵੱਟਿਆ ਜਾਣਾ।
ਹੂੰ। ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਪਹਿਲਾਂ ਬਿਮਾਰੀਆਂ ਪੈਦਾ ਕੀਤੀਆਂ ਜਾਂਦੀਆਂ ਜਾਂ ਹੁੰਦੀਆਂ, ਤਾਂ ਮੁੜ ਕੇ ਆਹ ਮਾਫੀਆ ਜਿਹੜਾ ਇਸ ਤਰ੍ਹਾਂ ਕਮਾਈ ਕਰਦਾ।
ਜੀ ਜੀ ਜੀ
ਹੱਥ ਜੋੜੋ, ਸੱਠ ਸਾਲ ਤੱਕ ਮੈਂ ਦੇਖੋ ਗੱਲ ਉਹ ਕਰਦਾ ਨਾ ਜਿਹਦੇ 'ਚ ਮੇਰੀ ਐਕਸਪਰਟੀ ਹੋਵੇ, ਮੇਰਾ ਆਪਣਾ ਤਜਰਬਾ ਹੈ।
ਜੀ।
ਮੈਂ ਬਹੁਤ ਵੇਟ ਤੋੜਿਆ ਆਪਦਾ, ਬਹੁਤ ਵੇਟ ਤੋੜਿਆ।
ਹੂੰ ਬਿਲਕੁਲ।
ਜੇ ਮੈਂ ਪੁਰਾਣੀ ਤਸਵੀਰ ਤੁਹਾਨੂੰ ਕੱਢ ਕੇ ਦਿਖਾ ਦਿਆਂ, ਤੁਸੀਂ ਕਹੋਗੇ ਕਿ ਯਾਰ ਆਹ ਬਸ ਕਹਿ ਲਓ ਨੁਸਰਤ ਫਤਿਹ ਅਲੀ ਖਾਨ ਵਾਲਾ ਹਿਸਾਬ ਸੀਗਾ ਮੇਰਾ ਵੀ।
ਦੇਖੀ ਹੋਈ ਤੁਹਾਡੀ ਕਿਤਾਬ ਤੇ ਮੈਂ ਤਾਂ ਦੇਖੀ ਹੋਈ ਹੈ। ਜੀ ਜੀ ਜੀ
ਤਾਂ ਕਹਿਣ ਦਾ ਮਤਲਬ ਹੈ, ਮੇਰਾ ਮੰਨਣਾ ਕਿ ਜਦੋਂ ਤੱਕ ਤੁਹਾਡੇ ਹੱਡ ਪੈਰ ਚੱਲਦੇ ਆ, ਤੁਸੀਂ ਵੇਟ ਘਟਾ ਸਕਦੇ ਹੋ। ਬਸ ਸਿਰਫ ਤੇ ਸਿਰਫ ਇਹ ਆ ਕਿ ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ ਸੋਚ ਕੇ ਚੱਲਣਾ ਪੈਂਦਾ, ਨਾ ਖੁਰਾਕ ਛੱਡਣ ਦੀ ਲੋੜ ਹੈ, ਕੁਝ ਵੀ ਨਹੀਂ ਕਰਨ ਦੀ ਲੋੜ ਹੈ, ਥੋੜਾ ਸੋਚ ਕੇ ਸੰਭਲ ਕੇ ਚੱਲਣ ਦੀ ਲੋੜ ਹੈ।
ਜੀ। ਹੂੰ। ਜੀ ਜੀ। ਬਿਲਕੁਲ ਤਰੀਕੇ ਦੇ ਨਾਲ,
ਦਫਾ ਕਰੋ ਇਹਨਾਂ ਚੀਜ਼ਾਂ ਨੂੰ। ਮੈਂ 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 ਤੇ ਗੱਜ ਵੱਜ ਕੇ ਕਹੂੰਗਾ, ਨੇੜੇ ਨਾ ਆਉਣ ਦਿਓ ਆਪਣੀ ਬਾਡੀ ਦੇ ਇਹਨਾਂ ਚੀਜ਼ਾਂ ਨਾ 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 ਨਾ।
ਮਤਲਬ ਬੜਾ ਖੁਸ਼ ਹੋਣ ਦੀ ਲੋੜ ਨਹੀਂ ਹੈ ਨਾ ਜੀ। ਕੁਝ ਕਮੈਂਟ ਵੀ ਪੜ੍ਹ ਲਈਏ। ਕੁਲਦੀਪ ਜੀ ਕਹਿ ਰਹੇ ਨੇ ਕਿ ਢਿੱਡ ਘਟਾਉਣ ਦੀ, ਪੇਟ ਘਟਾਉਣ ਦੀ ਸਭ ਤੋਂ ਚੰਗੀ ਜਿਹੜੀ ਐਕਸਰਸਾਈਜ਼ ਹੈ, ਇਲਾਜ ਹੈ, ਉਹ ਕਹਿੰਦੇ ਸਵਿਮਿੰਗ ਹੈ। ਤੇ ਚਰਨਜੀਤ ਸਿੰਘ ਸ਼ੈਲੀ ਜੀ ਦਾ ਮੈਸੇਜ, ਸਰਦਾਰ ਸ਼ਹੀਦ ਊਧਮ ਊਧਮ ਸਿੰਘ ਜੀ ਨੂੰ ਸ਼ਹੀਦੀ ਦਿਹਾੜੇ ਤੇ ਸਲੂਟ ਹੈ ਜੀ। ਬਿਲਕੁਲ ਸਲਾਮ ਕਰਦੇ ਹਾਂ ਅਸੀਂ ਵੀ। ਤੇ ਦੁਸਾਂਝਾ ਵਾਲਾ ਜੀ ਪੁੱਛ ਰਹੇ ਨੇ ਕੋਈ ਸਾਈਡ ਇਫੈਕਟ, ਉਹ ਤੁਸੀਂ ਦੱਸ ਹੀ ਦਿੱਤਾ। ਜਟਵੈੜ ਜੀ ਕਹਿ ਰਹੇ ਨੇ ਕਿ ਟੀਕੇ ਦੇ ਚੱਕਰ 'ਚ ਨਾ ਪਓ ਭਾਈ ਐਵੇਂ।
ਜੀ ਜੀ ਬਿਲਕੁਲ, ਸਾਈਡ ਇਫੈਕਟ ਤੇ ਹੈ ਨਹੀਂ ਇਹਦਾ ਕੋਈ ਦੱਸ ਰਹੇ ਆ, ਪਰ ਡੇਲੀ ਹੁਣ ਜਾਂ ਹਫਤੇ 'ਚ ਇੱਕ ਵਾਰੀ ਤੁਸੀਂ ਟੀਕਾ ਲਾਓਗੇ ਤਾਂ ਸਾਈਡ ਇਫੈਕਟ ਆਪਣੇ ਆਪ 'ਚ ਹੀ ਹੈ ਕਿ ਤੁਹਾਨੂੰ ਟੀਕਾ ਲਾਉਣਾ ਪੈ ਰਿਹਾ।
ਜੀ। ਹੂੰ। ਜੀ ਜੀ ਜੀ।
ਤੇ ਜੇ ਤੁਸੀਂ ਆਪਣਾ ਵੇਟ ਮੇਨਟੇਨ ਕਰਨਾ, ਉਹਨੂੰ ਸਾਰੀ ਜ਼ਿੰਦਗੀ ਤੁਹਾਨੂੰ ਕੰਟੀਨਿਊ ਕਰਨਾ ਪਊਗਾ। ਇਸ ਤੋਂ ਵੱਡਾ ਸਰਾਫ ਹੀ ਹੈ ਨਹੀਂ ਕੋਈ।
ਬਿਲਕੁਲ ਬਿਲਕੁਲ। ਸ਼ਰਾਬ ਹੀ ਆਣੀ, ਕੌਣ ਪੀੜ ਮਰੇ ਹਰੇਕ ਮਹੀਨੇ ਕਿ ਨਹੀਂ ਜੀ।
ਜੀ ਜੀ ਬਿਲਕੁਲ।
ਪਾਲੀਆ ਜੀ ਕਹਿ ਰਹੇ ਨੇ ਕਿ ਅੱਜ ਇੱਕ ਪੁਆਇੰਟ ਇੱਕ ਕੇ ਹੋ ਗਿਆ। ਬਿਲਕੁਲ ਜੀ, ਧੰਨਵਾਦ ਤੁਹਾਡਾ, ਇਹ ਤੁਹਾਡੇ ਹੀ ਸਿਰ ਤੇ ਸਾਰੇ ਦੋਸਤਾਂ ਦੇ ਜੀ। ਹੋਰ ਵੀ ਖਾਣ ਪੀਣ ਨਾਲ ਸੰਬੰਧਿਤ ਇੱਕ ਦੋਸਤ ਕਹਿ ਰਹੇ ਨੇ ਕਿ ਮੈਂ ਵੀ ਵੀਹ ਕਿਲੋ ਵਜ਼ਨ ਤੋੜਿਆ ਆਪਣਾ ਜੀ।
ਜੀ ਜੀ
ਇਹ ਬਿਲਕੁਲ ਐਕਸਰਸਾਈਜ਼ ਦਾ ਹੀ ਮਸਲਾ ਹੈਗਾ ਜੀ, ਥੋੜ੍ਹਾ ਥੋੜ੍ਹਾ ਖਾਣ ਪੀਣ ਦਾ ਵੀ ਰੱਖੋ।
ਇਹ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਕਹਾਂ, ਇਹਦੇ ਤੇ ਬਹੁਤ ਆਪਣੀ ਕਹਿ ਲਓ ਕਿ ਮੁਖਤਲਫ ਰਾਏ ਹੋ ਸਕਦੀ ਹੈ।
ਜੀ
ਮੇਰਾ ਇਹ ਮੰਨਣਾ ਕਿ ਹਰੇਕ ਬਾਡੀ ਜਿਹੜੀ ਹੈ ਨਾ,
ਜੀ ਜੀ।
ਉਹਦਾ ਸਿਸਟਮ ਅਲੱਗ ਆ।
ਬਿਲਕੁਲ।
ਕਿਸੇ ਦਾ ਤਜਰਬਾ ਸਵੀਮਿੰਗ ਨਾਲ ਹੋਏਗਾ, ਕਿਸੇ ਦਾ ਰਨਿੰਗ ਨਾਲ, ਕਿਸੇ ਦਾ ਕੁਝ, ਕਿਸੇ ਦਾ ਕੁਝ।
ਜੀ ਜੀ
ਠੀਕ ਹੈ ਨਾ ਜੀ? ਪਹਿਲਾਂ ਤਾਂ ਇਹ ਸਮਝਣਾ ਪਊਗਾ ਕਿ ਸਾਨੂੰ ਯਾਰ ਵੀ ਜਿਹੜੀ ਸਾਡੀ ਡਾਈਟ ਹੈ ਉਹ ਕੀ ਆ, ਫਿਰ ਸਾਡੀ ਮਿਹਨਤ ਉਹ ਕੀ ਆ, ਠੀਕ ਹੈ ਨਾ ਜੀ?
ਜੀ। ਬਿਲਕੁਲ।
ਸੋ ਇਹ ਚੀਜ਼ਾਂ, ਸਾਡੀ ਬਾਡੀ ਦਾ ਰੈਸਟ ਕੀ ਆ, ਬਹੁਤ ਸਾਰੀਆਂ ਚੀਜ਼ਾਂ ਨੇ ਹਜ਼ੂਰ, ਇਹ ਕੋਈ ਇੱਕ ਨਹੀਂ ਆ।
ਜੀ। ਬਿਲਕੁਲ ਬਿਲਕੁਲ।
ਠੀਕ ਹੈ, ਕੋਈ ਰਨਿੰਗ ਕਰਕੇ, ਕੋਈ ਸੈਰ ਕਰਕੇ, ਕੋਈ ਰੋਟੀ ਛੱਡ ਕੇ, ਪਰ ਮੇਰਾ ਮੰਨਣਾ ਨਾ ਮੈਂ fat ਬਰਨਰ ਖਾਦਾ, ਨਾ ਮੈਂ ਕਦੇ ਰੋਟੀ ਛੱਡੀ ਆ।
ਜੀ।
ਦੇਸੀ ਘਿਓ ਖਾਣਾ ਮੈਂ, ਲੱਸੀ ਪੀਣਾ, ਮਤਲਬ ਕਿ ਦੱਬਦਾ ਕੰਮ, ਪਰ ਬਾਹਰੋਂ ਨਹੀਂ ਖਾਂਦਾ, ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਇੱਥੇ ਵੇਖਦੇ ਹੋ, ਕਦੇ ਟੌਫੀ ਵੀ ਨਹੀਂ ਖਾਂਦਾ ਮੈਂ।
ਹੂੰ। ਜੀ, ਬਿਲਕੁਲ ਬਿਲਕੁਲ ਜੀ ਜੀ ਹੂੰ
ਪਰ ਗੱਲ ਇਹ ਆ ਕਿ ਹਰੇਕ ਬੰਦੇ ਦਾ ਨਾ ਅਲੱਗ-ਅਲੱਗ ਬਾਡੀ ਦਾ, ਮੇਰਾ ਇਹ ਮੰਨਣਾ ਕਿ ਹਰ ਬਾਡੀ ਦਾ ਕੁਦਰਤ ਨੇ ਨਾ ਆਪਦਾ ਆਪਦਾ ਇੱਕ ਸੁਭਾਅ ਦਿੱਤਾ ਬਾਡੀ ਦਾ।
ਬਿਲਕੁਲ ਜੀ, ਇਹ ਤਾਂ ਹੈ ਜੀ। ਸਾਹਿਬ ਕਾਲੋਂ ਜੀ, ਸੰਦੀਪ ਜੀ ਆਪਣੇ ਨਾਲ ਜੁੜੇ ਹੋਏ ਨੇ, ਬਲਜਿੰਦਰ ਜੀ, ਕੁਲਵੰਤ ਜੀ, ਅੰਮ੍ਰਿਤਪਾਲ ਸਿੰਘ ਜੀ, ਇਹ ਸਾਰਿਆਂ ਦੇ ਲਗਭਗ ਐਕਸਰਸਾਈਜ਼ ਨਾਲ ਹੀ ਰਲੇ ਮਿਲੇ ਕਮੈਂਟ ਆ ਰਹੇ ਨੇ, ਸਿਹਤ ਨਾਲ ਹੀ, ਤੇ ਸਭ ਦੇ ਵੱਖਰੇ ਤਜਰਬੇ ਬਿਲਕੁਲ
ਜੀ, ਉਹ ਹਰੇਕ ਦਾ ਤਜਰਬਾ ਮੈਂ ਜਿਵੇਂ ਦੱਸ ਰਿਹਾ ਨਾ ਕਿ ਹਰੇਕ ਬਾਡੀ ਦਾ ਆਪਣਾ ਆਪਣਾ ਕਹਿ ਲਓ ਕਿ ਤਜਰਬਾ ਹੈ ਜੀ।
ਜੀ।
ਜੀ
ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਚੱਲੀਏ ਜੀ।
ਜੀ
ਸਰਬਜੀਤ ਸਿੰਘ ਖਾਲਸਾ ਜੀ ਹੋਰਾਂ ਬਾਰੇ ਗੱਲ ਕਰ ਲਈਏ। ਕੱਲ੍ਹ ਉਹ ਅੰਮ੍ਰਿਤ ਅੰਮ੍ਰਿਤਸਰ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਪਹੁੰਚੇ, ਬਰਸੀ ਸਮਾਗਮ ਸੀ, ਉੱਥੇ ਉਹਨਾਂ ਨੇ ਕੁਝ ਬਿਆਨ ਦਿੱਤੇ, ਕੁਝ ਨਵੀਂ ਪਾਰਟੀ ਦੀਆਂ ਵੀ ਗੱਲਾਂ ਕੀਤੀਆਂ, ਮਹਾਰਾਜਾ ਰਣਜੀਤ ਸਿੰਘ ਦੇ ਤਖਤ ਬਾਰੇ ਵੀ ਗੱਲਾਂ ਹੋਈਆਂ, ਕੋਹੇ ਨੂਰ ਬਾਰੇ ਵੀ ਗੱਲਾਂ ਹੋਈਆਂ।
ਜੀ ਜੀ
ਇਹ ਖਬਰ ਸਾਨੂੰ ਖੋਲ੍ਹ ਕੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿਓ ਜੀ।
ਜੀ ਜੀ ਪਹਿਲੀ ਗੱਲ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਇਸ ਖਬਰ ਦੇ ਵਿੱਚ ਜ਼ਿਕਰ ਆਏਗਾ। ਮੈਂ ਪਹਿਲਾਂ ਹੀ ਅਪਡੇਸ਼ਨ ਦੇ ਦੇਵਾਂ ਜੋ ਸਾਡੀ ਟੈਕਨੀਕਲ ਟੀਮ ਨੇ ਭੇਜ ਦਿੱਤੀ ਆ, ਧੰਨਵਾਦ ਸਹਿਤ, ਕਿ ਐਮਪੀ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਤੇ ਪੰਜਾਬ ਤੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ, ਸੰਸਦ ਵੱਲੋਂ ਖੁਦ ਤੇ ਲੱਗੇ ਐਨਐਸਏ ਨੂੰ ਦਿੱਤੀ ਗਈ ਹੈ ਚੁਣੌਤੀ।
ਜੀ। ਹੂੰ ਜੀ
ਠੀਕ ਹੈ ਜੀ। ਇਹ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤੀ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਸੁਣਵਾਈ ਸ਼ੁਰੂ ਹੋਏਗੀ ਤੇ ਮੁੜ ਕੇ ਇੱਕ ਪ੍ਰੋਸੈਸ ਇਹ ਚੱਲ ਪਏਗਾ ਕਿ ਪਾਰਟੀਆਂ ਜਿਹੜੀਆਂ ਸੰਬੰਧਿਤ ਧਿਰਾਂ ਉਹ ਆ ਕੇ ਜਵਾਬ ਦਾਖਲ ਕਰਨਗੀਆਂ, ਉਸ ਤੋਂ ਬਾਅਦ ਹੋਏਗਾ ਆਰਗੂਮੈਂਟ, ਜਿਹਨੂੰ ਆਪਾਂ ਜ਼ਿਰਾ ਕਹਿੰਦੇ ਆ, ਤੇ ਉਸ ਤੋਂ ਬਾਅਦ ਫੈਸਲਾ ਜਿਹੜਾ ਉਹ ਹਾਈ ਕੋਰਟ ਨੇ ਕਰ ਦੇਣਾ ਹੈ।
ਜੀ ਬਿਲਕੁਲ ਜੀ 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 ਹੂੰ
ਤੇ ਇਸੇ ਹੀ ਗੱਲ ਨੂੰ ਅੱਗੇ ਤੋਰਦੇ ਆ ਕਿ ਕੱਲ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਫੇਰ ਕਿਹਾ, ਆਪਣੀ ਗੱਲ ਨੂੰ ਦੁਹਰਾਇਆ ਕਿ ਵੇਖੋ ਪਾਰਟੀ ਤੇ ਬਣਾਵਾਂਗੇ,
ਜੀ। ਹੂੰ
ਜਿਵੇਂ ਮਤਲਬ ਕਿ ਕਹਿ ਲਓ ਕਿ ਕਹਿੰਦੇ ਕਿ ਲੋਹੇ ਤੇ ਲੀਕ ਹੈ, ਪਾਰਟੀ ਤੇ ਬਣੂਗੀ ਬਣੂਗੀ, ਪਰ ਚੱਕਰ ਇਹ ਆ ਕਿ ਬਣੂਗੀ ਉਦੋਂ ਜਦੋਂ ਅੰਮ੍ਰਿਤਪਾਲ ਸਿੰਘ ਜੇਲੋਂ ਬਾਹਰ ਆ ਜਾਣਗੇ।
ਜੀ। ਜੀ।